11 ਅਕਤੂਬਰ 2015 ਜਦੋਂ ਮਤਲਬ ਆਸਟ੍ਰੇਲੀਆ ਤੋਂ ਇੱਕ ਕਪਲ ਆਉਂਦਾ ਗਾ, ਜਿਹਦਾ ਨਾਮ ਸੋਫੀਆ ਅਤੇ ਸੈਮ ਸੀਗਾ। ਉਹ ਮਤਲਬ ਵੀ ਵਾਪਸ ਆਉਂਦੇ ਕੇਰਲਾ ਆਪਦੇ ਧਰਤੀ 'ਤੇ, ਅਤੇ ਇੱਕ ਗੱਲ ਕਹਿੰਦਾ ਆ ਕੇ ਆਪਦੇ ਮਤਲਬ ਵੀ ਸੈਮ ਆਪਦੇ ਪਿਓ ਨੂੰ ਵੀ ਜਦੋਂ ਮੈਂ ਹੁਣ ਦੁਬਾਰੇ ਆਸਟ੍ਰੇਲੀਆ ਜਾਊਂਗਾ ਅਤੇ ਉਦੋਂ ਬਾਅਦ ਮੈਂ ਵਾਪਸ ਨਹੀਂ ਆਉਂਦਾ, ਵੀ ਮੇਰਾ ਜਿਹੜੀ ਮੇਰੀ ਲਾਸ਼ ਵਾਪਸ ਆਊਗੀ, ਮੇਰਾ ਤਬੂਤ ਵਾਪਸ ਆਊਗਾ। ਅਤੇ ਉਦੋਂ ਬਾਅਦ ਉਹ ਇਹਨੇ ਇੱਕ ਸ਼ਰਤ ਹੋਰ ਰੱਖਦਾ ਹੈਗਾ ਸੈਮ ਆਪਦੇ ਪਿਓ ਅੱਗੇ। ਇਹ ਗੱਲ ਸਰ ਪਿਓ ਨੂੰ ਦੱਸਦਾ ਹੁੰਦਾ ਉਹ। ਉਹ ਕਹਿੰਦਾ ਵੀ ਜਦੋਂ ਮੇਰੀ ਮਤਲਬ ਮੇਰਾ ਤਬੂਤ ਆਊਗਾ ਤਾਂ ਨਾ ਮੇਰੀ ਇੱਕ ਰੀਝ ਆ ਮਨ ਦੀ ਵੀ ਮੈਨੂੰ ਜਿਹੜੇ ਮੇਰੇ ਦਾਦੇ ਨਾਲ ਹੀ ਦਫਨ ਕਰਿਓ। ਉਹ ਇੱਕ ਇਹ ਗੱਲ ਮਤਲਬ ਜਿਹੜਾ ਉਹਦਾ ਪਿਓ ਇਗਨੋਰ ਕਰ ਦਿੰਦਾ। ਅਤੇ ਉਦੋਂ ਬਾਅਦ ਉਹੀ ਗੱਲ ਹੁੰਦੀ ਹੈਗੀ, 11 ਅਕਤੂਬਰ ਨੂੰ ਵਾਪਸ ਆਸਟ੍ਰੇਲੀਆ ਜਾਂਦੇ ਹੈਗੇ ਅਤੇ 18 ਅਕਤੂਬਰ ਨੂੰ ਉਹਦਾ ਤਬੂਤ ਭਾਰਤ ਆਉਂਦਾ ਗਾ। ਕੀ ਇਹ ਕਹਾਣੀ ਹੈ ਸਾਰੀ? ਇਹ ਕਹਾਣੀ ਸ਼ੁਰੂ ਹੁੰਦੀ ਹੈ ਕੇਰਲਾ ਤੋਂ। ਕੇਰਲਾ ਤੋਂ ਮਤਲਬ ਵੀ ਜਿਹੜਾ ਸੈਮ ਆ, ਬਹੁਤ ਪੜ੍ਹਿਆ ਲਿਖਿਆ ਮੁੰਡਾ ਹੁੰਦਾ ਗਾ, ਵਧੀਆ ਪੜ੍ਹਦਾ ਹੁੰਦਾ ਗਾ ਅਤੇ ਮਾਂ ਪਿਓ ਹੁੰਦਾ ਗਾ, ਇਹਦਾ ਭਰਾ ਹੁੰਦਾ ਗਾ ਉਹਦਾ ਇੱਕ। ਪੜ੍ਹਦੇ ਪੜ੍ਹਦੇ ਚਰਚ 'ਚ ਜਾਣ ਲੱਗ ਜਾਂਦਾ ਗਾ। ਚਰਚ ਜਾਂਦੇ ਜਾਂਦੇ ਉਹਨੂੰ ਇੱਕ ਕੁੜੀ ਪਸੰਦ ਆਉਂਦੀ ਹੈਗੀ, ਜੋ ਸੀਗੀ ਸੋਫੀਆ। ਸੋਫੀਆ ਨਾਲ ਗੱਲਬਾਤ ਹੁੰਦੀ ਹੈਗੀ। ਉਦੋਂ ਬਾਅਦ ਇਹ ਗੱਲਬਾਤ ਕਰਦੇ ਕਰਦੇ ਦੋਵਾਂ 'ਚ ਪਿਆਰ ਪੈ ਜਾਂਦਾ ਗਾ। ਅਤੇ ਉਦੋਂ ਬਾਅਦ 2008 ਆਉਂਦਾ। 2008 'ਚ ਪੜ੍ਹਦੇ ਪੜ੍ਹਦੇ ਮਤਲਬ ਵੀ ਇਹ ਜਿਹੜਾ ਆਪਣਾ ਸੈਮ ਆ, ਇਹ ਬੈਂਕਿੰਗ ਦਾ ਕੋਰਸ ਕਰਨ ਲੱਗ ਜਾਂਦਾ ਗਾ। ਬੈਂਕਿੰਗ ਦਾ ਕੋਰਸ ਕਰਦੇ ਕਰਦੇ ਉਹਨੂੰ ਇੱਕ ਜੋਬ ਮਿਲਦੀ ਹੈ, ਪੈਕੇਜ ਮਿਲਦਾ ਵਧੀਆ ਓਮਾਨ ਦਾ। ਅਤੇ ਉਦੋਂ ਉਹ ਸੋਚਦਾ ਵੀ ਓਮਾਨ ਜਾਊਂਗਾ ਮੈਂ ਅਤੇ 2-2.5 ਮਹੀਨੇ ਬਾਅਦ ਇਹਨਾਂ ਨੂੰ ਮਿਲਣ ਆ ਜਾਇਆ ਕਰੂੰਗਾ। ਅਤੇ ਉਹ ਓਮਾਨ ਚਲਿਆ ਜਾਂਦਾ ਗਾ। ਉਦੋਂ ਬਾਅਦ ਜਿਹੜੀ ਸੋਫੀਆ ਉਹ ਕਹਿੰਦੀ ਆ ਵੀ ਮੇਰੇ ਨਾਲ ਤੂੰ ਵਿਆਹ ਕਰਾ ਅਤੇ ਵੀ ਮੈਂ ਤੇਰੇ ਬਿਨਾਂ ਮਰ ਜੂੰਗੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਅਤੇ ਉੱਧਰੋਂ ਸੈਮ ਵੀ ਆਪਣਾ ਸੈਂਟੀ ਹੋ ਜਾਂਦਾ ਹੈਗਾ। ਉਹ ਇਹ ਗੱਲ ਕਹਿੰਦਾ ਵੀ ਚੱਲ ਹਾਂ ਵੀ ਮੈਂ ਵੀ ਵਿਆਹ ਕਰਾਉਣਾ ਤੇਰੇ ਨਾਲ, ਅਤੇ ਘਰਦਿਆਂ ਨਾਲ ਗੱਲ ਕਰਦੇ ਹੈਗੇ। ਅਤੇ ਘਰਦੇ ਮਤਲਬ ਜਿਹੜਾ ਸੈਮ ਦਾ ਪਿਓ ਨਹੀਂ ਮੰਨਦਾ ਹੁੰਦਾ। ਉਹ ਇਹ ਗੱਲ ਕਹਿੰਦਾ ਵੀ ਮੈਨੂੰ ਇਹ ਕੁੜੀ ਚੰਗੀ ਨਹੀਂ ਲੱਗਦੀ, ਮੈਨੂੰ ਸਹੀ ਨਹੀਂ ਲੱਗਦੀ ਇਹ। ਅਤੇ ਪਰ ਦਬਾਅ ਪਾਉਂਦਾ ਸੈਮ, ਉੱਧਰੋਂ ਸੋਫੀਆ ਦਬਾਅ ਪਾਉਂਦੀ ਹੈਗੀ ਅਤੇ 2009 'ਚ ਇਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈਗਾ। ਵਿਆਹ ਤੋਂ ਬਾਅਦ ਇਹ ਚਲੇ ਜਾਂਦੇ ਹੈਗੇ ਓਮਾਨ ਅਤੇ ਉੱਥੇ ਰਹਿੰਦੇ ਅੱਗੇ ਕਾਫੀ ਲੰਮਾ ਟਾਈਮ ਅਤੇ ਪ੍ਰੈਗਨੈਂਟ ਹੋ ਜਾਂਦੀ ਹੈਗੀ ਸੋਫੀਆ ਅਤੇ ਇੱਕ ਇਹਨਾਂ ਦੇ ਬੱਚਾ ਹੁੰਦਾ ਹੈਗਾ 2009 'ਚ। 2009 'ਚ ਇਹਨਾਂ ਦੇ ਮੁੰਡਾ ਹੁੰਦਾ ਗਾ। ਮੁੰਡਾ ਹੁੰਦਾ, ਉਦੋਂ ਬਾਅਦ ਇਹ ਵਧੀਆ ਰਹਿੰਦੇ ਆ ਉੱਥੇ। ਅਤੇ ਨਾ ਇੱਕ ਇਹਦੀ ਸਹੇਲੀ ਹੁੰਦੀ ਹੈਗੀ ਸੋਫੀਆ ਦੀ, ਉਹ ਹੁੰਦੀ ਹੈ ਮੈਲਬੌਰਨ ਆਸਟ੍ਰੇਲੀਆ। ਹੁਣ ਆਸਟ੍ਰੇਲੀਆ ਕਿਵੇਂ ਗਏ ਇਹ, ਉਹ ਗੱਲ ਦੱਸਦਾ ਤੁਹਾਨੂੰ। ਉਹ ਸੋਫੀਆ ਜਿਹੜੀ ਮਤਲਬ ਵੀ ਜਿਹੜੀ ਸਹੇਲੀ ਹੈਗੀ, ਉਹ ਕਹਿੰਦੀ ਵੀ ਤੂੰ ਇੱਥੇ ਆ ਜਾ, ਮੈਂ ਤੈਨੂੰ ਇੱਥੇ ਵਧੀਆ ਜੋਬ ਲਵਾ ਦੂੰਗੀ, ਨਰਸਿੰਗ ਦੀ ਜੋਬ ਕਰਾ ਦੂੰਗੀ, ਵੀ ਤੇਰੇ ਇੱਥੇ ਵਧੀਆ ਖਰਚਾ ਪਾਣੀ ਚੱਲੀ ਜਾਊਗਾ। ਅਤੇ ਉਦੋਂ ਬਾਅਦ ਸੋਫੀਆ ਜਿਹੜੀ ਆਪਦੇ ਘਰ ਵਾਲੇ 'ਤੇ ਸੈਮ 'ਤੇ ਦਬਾਅ ਪਾਉਂਦੀ ਆ ਵੀ ਆਪਾਂ ਨੂੰ ਜਾਣਾ ਚਾਹੀਦਾ ਉੱਥੇ, ਉੱਥੇ ਮੇਰੀ ਸਹੇਲੀ ਵੀ ਰਹਿੰਦੀ ਹੈਗੀ ਅਤੇ ਉੱਥੇ ਤੈਨੂੰ ਵੀ ਵਧੀਆ ਕੰਮਕਾਰ ਮਿਲ ਜੂਗਾ ਅਤੇ ਤੂੰ ਆਪਾਂ ਉੱਥੇ ਚੱਲਦੇ ਹਾਂ। ਅਤੇ ਉਦੋਂ ਬਾਅਦ ਇਹ ਮੈਲਬੌਰਨ ਸ਼ਿਫਟ ਹੋ ਜਾਂਦੇ ਆ ਦੋਵੇਂ ਜਾਣੇ ਅਤੇ ਕਦੇ ਕਦੇ ਵਾਪਸ ਆਉਂਦੇ ਆ ਭਾਰਤ। ਜਿਵੇਂ ਹੁਣ 2013 'ਚ ਵਾਪਸ ਆਏ ਸੀਗੇ। 2013 ਤੋਂ ਬਾਅਦ ਆਹ 2015 ਨੂੰ ਜਦੋਂ ਹੋਏ 11 ਅਕਤੂਬਰ ਨੂੰ ਆਏ ਸੀਗੇ ਵਾਪਸ ਭਾਰਤ। ਅਤੇ ਉਦੋਂ ਬਾਅਦ ਜਦੋਂ ਇਹਦੀ ਲਾਸ਼ ਆਉਂਦੀ ਹੈ ਹੁਣ 2015 ਨੂੰ, 18 ਅਕਤੂਬਰ 2015 ਨੂੰ ਉਹਦੀ ਲਾਸ਼ ਆਉਂਦੀ ਹੈ ਭਾਰਤ ਆਸਟ੍ਰੇਲੀਆ ਤੋਂ, ਮੈਲਬੌਰਨ ਤੋਂ। ਅਤੇ ਹੁਣ ਕੀ ਮੌਤ ਦਾ ਕਾਰਨ ਦੱਸਿਆ ਗਿਆ ਸੈਮ ਦਾ? ਸੈਮ ਦੀ ਮੌਤ ਦਾ ਕਾਰਨ ਦੱਸਿਆ ਗਿਆ ਹਾਰਟ ਅਟੈਕ। ਅਤੇ ਉਦੋਂ ਬਾਅਦ ਸਾਲ ਕੁ ਬਾਅਦ ਇਹ ਮਤਲਬ ਕੇਸ ਦੁਬਾਰੇ ਖੁੱਲ੍ਹਦਾ ਗਾ, ਦੁਬਾਰੇ ਉਸ ਖੁੱਲ੍ਹਦਾ ਗਾ ਜਦੋਂ ਸੈਮ ਦੇ ਪਿਓ ਨੂੰ ਇੱਕ ਫੋਨ ਆਉਂਦਾ ਗਾ। ਫੋਨ 'ਤੇ ਇਹ ਗੱਲ ਦੱਸੀ ਜਾਂਦੀ ਹੈ ਵੀ ਤੇਰੇ ਮੁੰਡੇ ਦੀ ਮੌਤ ਆ ਜਿਹੜੀ, ਉਹ ਹਾਰਟ ਅਟੈਕ ਨਾਲ ਨਹੀਂ ਹੋਈ, ਉਹਦੇ ਮਤਲਬ ਵੀ ਸਾਇਨਾਈਡ ਜ਼ਹਿਰ ਨਾਲ ਹੋਈ ਹੈਗੀ। ਇਹ ਗੱਲ ਸੁਣ ਕੇ ਮਤਲਬ ਇਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ ਸੈਮ ਦੇ ਪਿਓ ਦੇ। ਉਸ ਤੋਂ ਬਾਅਦ ਉਹ ਕਹਿੰਦੇ ਵੀ ਕਿਹਨੇ ਦਿੱਤੀ ਹੈ? ਉਹ ਫੋਨ ਵਾਲਾ ਬੰਦਾ ਕਹਿੰਦਾ ਹੈਗਾ, ਇਹ ਜ਼ਹਿਰ ਤੇਰੀ ਨੂੰਹ ਨੇ ਦਿੱਤੀ ਹੈਗੀ, ਨੂੰਹ ਨੇ ਦਿੱਤੀ ਹੈਗੀ। ਅਤੇ ਉਹ ਤੋਂ ਬਾਅਦ ਫਿਰ ਉਹ ਮਤਲਬ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਹੁਣ ਇਹ ਕਹਾਣੀ ਕਿੱਥੋਂ ਸ਼ੁਰੂ ਹੋਈ ਸੀਗੀ? ਇਹ ਕਹਾਣੀ 2008 ਤੋਂ ਸ਼ੁਰੂ ਹੋ ਗਈ ਸੀਗੀ, ਜਦੋਂ ਸੋਫੀਆ ਅਤੇ ਮਤਲਬ ਵੀ ਸੈਮ ਕੇਰਲਾ ਰਹਿੰਦੇ ਸੀਗੇ ਅਤੇ ਨਾ ਉੱਥੇ ਸੋਫੀਆ ਇੱਕ ਹੋਰ ਮੁੰਡੇ ਨਾਲ ਗੱਲ ਕਰਦੀ ਸੀਗੀ, ਇੱਕ ਹੋਰ ਮੁੰਡੇ ਨਾਲ ਉਹਦੀ ਬਣਦੀ ਸੀਗੀ, ਰਿਲੇਸ਼ਨਸ਼ਿਪ 'ਚ ਸੀਗੀ, ਜਿਹਦਾ ਨਾਮ ਸੀਗਾ ਅਰੁਣ, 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 ਇਹੋ ਜਿਹਾ ਕੁਛ ਸੀਗਾ ਨਾਮ ਉਹਦਾ ਅਰੁਣ। ਅਤੇ ਉਹ ਤੋਂ ਬਾਅਦ ਉਹਦੇ ਨਾਲ ਗੱਲਬਾਤ ਸ਼ੁਰੂ, ਬਹੁਤ ਜ਼ਿਆਦਾ ਜਿਹੜੀ ਨੇੜਤਾ ਸੀਗੀ ਜਿਹੜੀ ਸੋਫੀਆ ਦੀ, ਉਹ ਅਰੁਣ ਨਾਲ ਸੀਗੀ। ਅਤੇ ਉਹ ਦੋ ਮਤਲਬ ਚੁਗਲੀਆਂ ਕਰਦੇ ਦੋਵੇਂ, ਅਰੁਣ ਅਤੇ ਸੋਫੀਆ ਰਲ ਕੇ ਸੈਮ ਦੀਆਂ, ਸੈਮ ਨੂੰ ਨੀਚਾ ਦਿਖਾਉਣ ਦੀ ਬਹੁਤ ਕੋਸ਼ਿਸ਼ ਕੀਤੀ ਇਹਨਾਂ ਦੋਵਾਂ ਜਣਿਆਂ ਨੇ। ਅਤੇ ਪਰ ਸੈਮ ਬੜਾ ਭੋਲਾ ਭਾਲਾ ਸੀਗਾ। ਅਤੇ ਉਹ ਤੋਂ ਬਾਅਦ ਇਹਦੀ ਮਤਲਬ ਜੋਬ ਲੱਗਦੀ ਹੈਗੀ। ਜੋਬ ਤੋਂ ਬਾਅਦ ਉਦੋਂ ਮੁੜ ਕੇ ਇਹ ਕੁੜੀ ਬਦਲ ਜਾਂਦੀ ਹੈਗੀ। ਇਹ ਕੁੜੀ ਮਤਲਬ ਵੀ ਪੈਸਾ ਦੇਖ ਕੇ ਉਹਦੇ ਨਾਲ ਵਿਆਹ ਕਰਾਉਂਦੀ ਹੈਗੀ, ਵੀ ਉਹਨੂੰ ਇਹਦਾ ਪੈਸਾ ਚੰਗਾ ਵਾ, ਕਮਾਊਗਾ ਅਤੇ ਮੈਂ ਵਧੀਆ ਰਹੂੰਗੀ ਅਤੇ ਨਾਲੇ ਮੈਂ ਇਹਦੇ ਨਾਲ ਵੀ ਗੱਲ ਕਰੀ ਜਾਊਂਗੀ ਅਰੁਣ ਨਾਲ। ਅਤੇ ਉਹ ਤੋਂ ਬਾਅਦ ਜਿਹੜਾ ਅਰੁਣ ਸੀਗਾ, ਉਹ ਬਾਹਲਾ ਆਪਦੇ ਫਿਊਚਰ ਨੂੰ ਲੈ ਕੇ ਉਹ ਨਹੀਂ ਸੀਗਾ, ਸਿਕਿਉਰ ਨਹੀਂ ਸੀਗਾ। ਅਤੇ ਉਹ ਤੋਂ ਬਾਅਦ ਉਹ ਚਲੇ ਜਾਂਦੇ ਹੈਗੇ, ਓਮਾਨ ਚਲੇ ਜਾਂਦੇ ਦੋਵੇਂ। ਅਤੇ ਓਮਾਨ ਜਾਂਦੇ ਆ ਜਦੋਂ, ਉੱਥੇ ਮਤਲਬ ਜੀਅ ਲੱਗਣੋਂ ਹਟ ਜਾਂਦਾ ਗਾ ਇਹਦਾ ਅਰੁਣ ਬਿਨਾਂ, ਅਤੇ ਰੋਂਦੀ ਹੈਗੀ, ਫੋਨ ਕਰਦੀ ਹੈਗੀ। ਇੱਕ ਦਿਨ ਫੋਨ ਹੱਥ ਲੱਗਦਾ ਇਹਦੇ, ਜਦੋਂ ਫੋਨ ਕਰਦੀ ਹੈਗੀ ਅਰੁਣ ਨੂੰ, ਅਰੁਣ ਕਹਿੰਦਾ ਵੀ ਮੇਰਾ ਤਾਂ ਹੁਣ ਵਿਆਹ ਹੋਣ ਵਾਲਾ ਗਾ, ਮੈਂ ਤਾਂ ਮੈਲਬੌਰਨ ਸ਼ਿਫਟ ਹੋਣ ਵਾਲਾ ਗਾ ਅਤੇ ਵੀ ਹੁਣ ਆਪਣੀ ਕੋਈ ਗੱਲਬਾਤ ਨਹੀਂ ਹੋਣੀ, ਉੱਦੋਂ ਬਾਅਦ ਨਾਤਾ ਟੁੱਟ ਜੂਗਾ ਆਪਣਾ। ਅਤੇ ਉਹ ਮਤਲਬ ਜਿਹੜੀ ਸੋਫੀਆ ਹੈਗੀ, ਉਹ ਮਤਲਬ ਵੀ ਦਹਿਲ ਜਾਂਦੀ ਹੈਗੀ ਵੀ ਮੈਂ ਤਾਂ ਇਹਦੇ ਨਾਲ ਗੱਲ ਕਰਨੀ ਹੈਗੀ, ਮੇਰਾ ਤਾਂ ਪਿਆਰ ਹੈਗਾ ਇਹ, ਅਤੇ ਵੀ ਮੈਂ ਤਾਂ ਕਿਵੇਂ ਕਿਵੇਂ ਰਹੂੰਗੀ ਇਹਦੇ ਬਿਨਾਂ। ਫਿਰ ਉਹਦਾ ਦਿਮਾਗ ਕੰਮ ਕਰਦਾ ਗਾ। ਉਹ ਜਿਹੜੀ ਇਹਦੀ ਸਹੇਲੀ ਸੀਗੀ, ਉਹ ਵੀ ਮੈਲਬੌਰਨ ਸੀਗੀ, ਉਹੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਜਿਹਨੇ ਸੱਦੇ ਸੀਗੇ। ਅਤੇ ਉਹਨੂੰ ਦੱਸਦੀ ਹੈਗੀ ਸਾਰੀ ਗੱਲਬਾਤ ਵੀ ਇੱਥੇ ਅਰੁਣ ਆਊਗਾ ਅਤੇ ਮੈਂ ਉਹਦੇ ਨਾਲ ਗੱਲਬਾਤ ਕਰਨੀ, ਮੈਂ ਉਹਦੇ ਨਾਲ ਰਹਿਣਾ ਗਾ ਅਤੇ ਵੀ ਸਾਨੂੰ ਦੋਵਾਂ ਨੂੰ ਵੀ ਉੱਥੇ ਬੁਲਾ। ਫਿਰ ਇਹ ਦੋਵੇਂ ਮੈਲਬੌਰਨ ਸ਼ਿਫਟ ਹੁੰਦੇ ਆ ਜਦੋਂ, ਅਤੇ ਉਹ ਤੋਂ ਬਾਅਦ ਅਰੁਣ ਨੂੰ ਬਹੁਤ ਜ਼ਿਆਦਾ ਮਿਲਦੀ, ਜਾ ਕੇ ਮੈਸੇਜ ਕਰਦੀ ਹੈ ਕਿ ਵੀ ਮੈਂ ਇੱਥੇ ਪਹੁੰਚ ਗਈ ਅਤੇ ਤੂੰ ਤੂੰ ਮੈਨੂੰ ਮਿਲ ਹੁਣ। ਜਾਣ ਸਾਰ ਹੀ ਮਿਲ ਪੈਂਦੀ ਉਹਨੂੰ, ਮਿਲਦੀ ਹੈ। ਉਹ ਤੋਂ ਬਾਅਦ ਚੱਲ ਪੈਂਦੀਆਂ ਗੱਲਾਂ ਬਾਤਾਂ। ਫਿਰ ਨਾ ਇੱਕ ਮਤਲਬ ਵੀ ਉਹ ਕਹਿੰਦੀ ਵੀ ਆਪਾਂ ਨੂੰ ਸੈਮ ਨੂੰ ਹੁਣ ਮਾਰ ਦਈਏ, ਅਰੁਣ ਨੂੰ ਇਹ ਗੱਲ ਕਹਿੰਦੀ ਹੈਗੀ। ਅਤੇ ਉਹ ਤੋਂ ਬਾਅਦ ਜਦੋਂ ਚਾਕੂ ਲਿਆਉਂਦਾ ਉਹ, ਇਹਦਾ ਅਟੈਕ ਹੁੰਦਾ ਗਾ ਪਹਿਲਾਂ, ਜਦੋਂ ਗੱਡੀ 'ਚ ਬੈਠਾ ਹੁੰਦਾ ਸੈਮ ਚਾਕੂ ਨਾਲ, ਉਦੋਂ ਬਚ ਜਾਂਦਾ ਗਾ, ਰੱਬ ਨੇ ਲੰਮੀ ਲਿਖੀ ਹੁੰਦੀ ਹੈ ਜਦੋਂ, ਬਚ ਜਾਂਦਾ ਗਾ ਸੈਮ। ਅਤੇ ਜਿਹੜਾ ਮੇਨ ਬੰਦਾ ਸੀਗਾ ਅਤੇ ਉਹ ਮਤਲਬ ਵੀ ਸ਼ੱਕ ਸੀਗਾ ਜਿਹੜਾ, ਉਹ ਸੀਗਾ ਅਰੁਣ 'ਤੇ, ਅਤੇ ਪਰ ਜਿਹੜਾ ਸਬੂਤ ਨਾ ਮਿਲਣ ਕਰਕੇ ਅਰੁਣ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ, ਛੱਡ ਦਿੱਤਾ ਜਾਂਦਾ ਗਾ। ਅਤੇ ਇਹ ਤੋਂ ਬਾਅਦ ਫਿਰ ਇਹ 2015 ਨੂੰ ਵਾਪਸ ਆਉਂਦੇ ਹੈਗੇ ਭਾਰਤ। ਅਤੇ ਭਾਰਤ ਵਾਪਸ ਆਉਂਦੇ ਆ ਜਦੋਂ, ਫਿਰ ਇਹ ਇੱਕ ਗੱਲ ਹੀ ਕਹਿੰਦੀ ਹੈ ਵੀ ਆਪਾਂ ਨੂੰ ਹੁਣ ਜਮਾਂ ਹੀ ਖਤਮ ਕਰਨਾ ਗਾ। ਅਰੁਣ ਨੂੰ ਇਹ ਗੱਲ ਕਹਿੰਦੀ ਹੈਗੀ ਸੋਫੀਆ ਵੀ ਆਪਾਂ ਨੂੰ ਰਾਹ 'ਚੋਂ ਹੁਣ ਕੱਢਣਾ ਹੀ ਆ ਰੋੜੇ ਨੂੰ, ਅਤੇ ਵੀ ਤੂੰ ਹੀਲਾ ਕਰ ਇਹਦਾ ਪੱਕਾ ਹੀ। ਅਤੇ ਫਿਰ ਇਹ ਮਤਲਬ ਵੀ ਸਰਚਾਂ ਮਾਰਦੀ ਹੈ ਸੋਫੀਆ, ਸਰਚਾਂ ਮਾਰ ਮਾਰ ਤੇ ਕਿ ਇਹਨੂੰ ਇੱਕ ਪਤਾ ਲੱਗਦਾ ਵੀ ਸਾਇਨਾਈਡ ਜ਼ਹਿਰ ਹੈਗਾ ਅਤੇ ਉਹਦੇ ਨਾਲ ਬੰਦਾ ਹੌਲੀ ਹੌਲੀ ਮਰ ਜਾਂਦਾ ਹੈਗਾ। ਉਸ ਤੋਂ ਬਾਅਦ ਫਿਰ ਉਹੀ ਮਤਲਬ ਵੀ ਉਹਨੂੰ ਕਹਿੰਦੀ ਹੈ ਅਰੁਣ ਨੂੰ ਵੀ ਤੂੰ ਮਤਲਬ ਵੀ ਸਾਇਨਾਈਡ ਲੈ ਕੇ ਆ ਕਿਤੋਂ, ਅਤੇ ਉਹ ਸਾਇਨਾਈਡ ਲਿਆਉਂਦਾ ਗਾ ਅਰੁਣ, ਅਤੇ ਦੋਵੇਂ ਜਾਣੇ ਇੱਕ ਮਤਲਬ ਵੀ ਜੂਸ 'ਚ ਪਾ ਕੇ ਉਹਨੂੰ ਇਹ ਦਿੰਦੇ ਹੈਗੇ। ਪਿਆਉਂਦੇ ਵੀ ਇਕੱਠੀ ਨਹੀਂ, ਸਿਪ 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 ਕਰਕੇ ਪਿਆਉਂਦੇ ਹੈਗੇ ਉਸ ਮਤਲਬ ਵੀ ਸੈਮ ਨੂੰ। ਅਤੇ ਹੌਲੀ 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 ਕਰਦਿਆਂ ਕਰਦਿਆਂ ਸੈਮ ਦੀ ਮੌਤ ਹੋ ਜਾਂਦੀ ਹੈਗੀ। ਅਤੇ ਉਹ ਤੋਂ ਬਾਅਦ ਫਿਰ ਇਹ ਉਹੀ ਗੱਲ, ਭਾਰਤ ਆਉਂਦਾ ਜਦੋਂ, ਕਿਸੇ ਨੂੰ ਸ਼ੱਕ ਨਹੀਂ ਹੋਣਾ ਸੀਗਾ। ਸਾਲ ਟੱਪ ਜਾਂਦਾ ਹੈਗਾ, ਸਾਲ ਟੱਪਣ ਬਾਅਦ ਫੋਨ ਆਉਂਦਾ ਜਦੋਂ, ਉਹ ਤੋਂ ਬਾਅਦ ਇਹ ਦੋਵੇਂ ਜਣੇ ਫੜੇ ਜਾਂਦੇ ਹੈਗੇ। ਫੜੇ ਹੁੰਦੇ, ਉਹ ਤੋਂ ਬਾਅਦ ਸਾਰਾ ਸੱਚ ਦੱਸ ਦਿੰਦੇ ਜੋ ਵੀ ਹੋਇਆ, ਵੀ ਸਾਡੀ ਗੱਲਬਾਤ ਸੀਗੀ ਅਤੇ ਅਸੀਂ ਇਹਨੂੰ ਮਾਰਨਾ ਸੀਗਾ, ਅਤੇ ਤਾਂ ਕਰਕੇ ਇਹ ਤੋਂ ਬਾਅਦ ਇਹਨੂੰ ਸਜ਼ਾ ਸੁਣਾਈ ਗਈ। ਜਿਹੜੀ ਸਾਈਨ ਮਾਸਟਰਮਾਈਂਡ ਸੀਗੀ ਸੋਫੀਆ, ਉਹਨੂੰ ਸੁਣਾਈ ਗਈ ਹੈ 20 ਸਾਲਾਂ ਦੀ ਸਜ਼ਾ ਬਿਨਾਂ ਪਰੋਲ ਤੋਂ, ਵੀ ਕੋਈ ਮਤਲਬ ਪਰੋਲ ਨਹੀਂ ਮਿਲਣੀ ਇਹਨੂੰ 20 ਸਾਲਾਂ ਵਿੱਚ। ਅਤੇ ਉਦੋਂ ਬਾਅਦ ਜਿਹੜਾ ਜਿਹਨੇ ਮੇਨ ਕੰਮ ਕਰਿਆ ਸੀਗਾ, ਸਾਇਨਾਈਡ ਜ਼ਹਿਰ ਲਿਆਂਦੀ ਸੀਗੀ ਅਰੁਣ, ਉਹਨੂੰ ਮਿਲੀ ਸੀ 27 ਸਾਲਾਂ ਦੀ ਸਜ਼ਾ, ਅਤੇ ਜਿਹਦੇ 'ਚੋਂ ਮਤਲਬ ਘੱਟ ਘਟਾ ਕੇ 24 ਸਾਲਾਂ ਦੀ ਰਹਿ ਗਈ, 3 ਸਾਲ ਉਹਦੇ ਘੱਟ ਕਰਤੇ, ਅਤੇ 20 ਸਾਲਾਂ ਤੱਕ ਉਹਨੂੰ ਵੀ ਕੋਈ ਪੈਰੋਲ ਨਹੀਂ ਮਿਲਦੀ। ਹੁਣ ਇਹ ਕਹਾਣੀ ਮਤਲਬ ਵੀ ਕਿੱਥੋਂ ਸਿੱਖਣ ਨੂੰ ਮਿਲਦੀ ਹੈਗੀ? ਕਹਾਣੀ ਮੇਨ ਮੁੱਦਾ ਕੀ ਸੀਗਾ? ਮੁੱਦਾ ਇਹ ਸੀ ਵੀ ਕਿਸੇ 'ਤੇ ਇੰਨਾ ਅੰਧ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਵੀ ਕਿਸੇ ਨੂੰ ਮਤਲਬ ਵੀ ਆਪਦੇ ਮਾਂ ਪਿਓ ਤੋਂ ਉੱਪਰ ਕੁਛ ਨਹੀਂ। ਹਰ ਇੱਕ ਵੀਡੀਓ 'ਚ ਮੈਂ ਤੁਹਾਨੂੰ ਇਹੀ ਕਹਿਣਾ ਵੀ ਆਪਦੇ ਮਾਂ ਪਿਓ ਉੱਪਰ ਕੁਛ ਨਹੀਂ, ਅਤੇ ਜੋ ਕੁਛ ਉਹ ਕਹਿੰਦੇ ਆ ਉਹੀ ਕਰਨਾ, ਵੀ ਆਪਦੀ ਮਰਜ਼ੀ ਅਨੁਸਾਰ ਕੁਛ ਨਹੀਂ ਕਰਨਾ। ਕੋਈ ਕਿਸੇ ਦਾ ਕੁਛ ਨਹੀਂ ਪਤਾ, ਕਿੰਨੇ ਆਪਾਂ ਨੂੰ ਕੋਈ ਪਿਆਰ ਕਵੇ ਮੈਂ ਤੈਨੂੰ ਪਿਆਰ ਕਰਦਾ ਜਾਂ ਕਰਦੀ ਹਾਂ, ਕੁਛ ਵੀ ਲਾ ਲਓ, ਕਿਸੇ 'ਤੇ ਇੰਨਾ ਯਕੀਨ ਨਹੀਂ ਕਰਨਾ ਚਾਹੀਦਾ। ਅਤੇ ਇੱਕ ਹੁਣ ਉਹ ਮੁੰਡੇ ਦੀ ਜ਼ਿੰਦਗੀ ਵਿਚਾਰੇ, ਜਿਹੜਾ 8 ਸਾਲਾਂ ਦਾ ਬੱਚਾ ਰਹਿ ਗਿਆ ਉਹਨਾਂ ਦੇ ਪਿੱਛੇ, ਉਹਦੀ ਹੁਣ ਜ਼ਿੰਦਗੀ ਤਬਾਹ ਕਰਤੀ ਉਸ ਮਤਲਬ ਵੀ ਡੈਨ ਨੇ ਅਤੇ ਉਸ ਇੱਕ ਹਰਾਮੀ ਬੰਦੇ ਨੇ, ਜਿਹਨੇ ਮਤਲਬ ਵੀ ਉਹਨੂੰ ਇਹ ਵੀ ਪਤਾ ਸੀਗਾ ਅਰੁਣ ਨੂੰ ਵੀ ਹੁਣ ਇਹਨਾਂ ਦੋਵਾਂ ਦਾ ਅਫੇਅਰ 'ਚ ਮਤਲਬ ਸੋਰੀ ਵਿਆਹ ਹੋਇਆ ਹੈਗਾ ਅਤੇ ਮੈਂ ਇਹਦੇ ਨਾਲ ਅਫੇਅਰ ਕਰ ਰਿਹਾ ਹੈਗਾ, ਵੀ ਮੇਰੀ ਗਲਤ ਗੱਲ ਆ। ਅਤੇ ਉੱਧਰੋਂ ਉਹ ਡੈਨ ਨੂੰ ਤਾਂ ਕੋਈ ਸੂਹ ਸੱਪਾ ਹੈ ਨਹੀਂ ਸੀਗਾ, ਅਤੇ ਜਿਹਨੇ ਮਤਲਬ ਆਪਦੇ ਮੁੰਡੇ ਬਾਰੇ ਵੀ ਨਹੀਂ ਸੋਚਿਆ ਅਤੇ ਆਪਦੇ ਘਰ ਵਾਲੇ ਬਾਰੇ ਤਾਂ ਸੋਚਣਾ ਹੀ ਕੀ ਸੀਗਾ। ਧੰਨਵਾਦ, ਅੱਜ ਦੀ ਸਟੋਰੀ ਇੱਥੇ ਹੁੰਦੀ ਸਮਾਪਤ। ਜੇ ਚੰਗੀ ਲੱਗੀ ਜਾਂ ਕੁਛ ਵੀ ਲੱਗੀ ਬੋਰਿੰਗ।